ਪਾਲਤੂ ਕੁੱਤੇ ਨੂੰ ਗੱਡੀ ਥੱਲੇ ਦੇ ਕੇ ਮਾਰਨ ਵਾਲੇ ਕਾਰ ਚਾਲਕ ਵਿਰੁੱਧ ਡੇਰਾ ਬਾਬਾ ਨਾਨਕ ਵੱਲੋਂ ਮਾਮਲਾ ਦਰਜ। ਪੋਸਟਮਾਰਟਮ ਕਰਵਾਉਣ ਲਈ ਕੁੱਤੇ ਨੂੰ ਲਿਜਾਇਆ ਗਿਆ ਪਸ਼ੂ ਹਸਪਤਾਲ। ਪਾਲਤੂ ਕੁੱਤੇ ਦੇ ਮਾਲਕ ਨਾਨਕ ਸਿੰਘ ਪੁੱਤਰ ਬਾਵਾ ਸਿੰਘ ਵਾਸੀ ਕਾਦੀਆਂ ਗੁਜਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ ਗਈ ਹੈ ਕਿ ਉਹ ਆਪਣੇ ਪਾਲਤੂ ਕੁੱਤੇ ਨੂੰ ਸੈਰ ਕਰਾਉਣ ਲਈ ਲੈ ਕੇ ਜਾ ਰਿਹਾ ਸੀ ਤਾਂ ਜਤਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਨੇ ਆਪਣੀ ਕਾਰ ਨਾਲ ਕੁੱਤੇ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਉਹਨਾਂ ਦਾ ਪਾਲਤੂ ਕੁੱਤਾ ਜੈਕੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਅਤੇ ਉਸ ਨੂੰ ਇਲਾਜ ਲਈ ਪਸ਼ੂ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਉਸ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਮੁਲਜ਼ਮ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੇਰਾ ਬਾਬਾ ਨਾਨਕ ਦੇ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਕੁੱਤੇ ਦੇ ਮਾਲਕ ਵੱਲੋਂ ਦਿੱਤੀ ਸ਼ਿਕਾਇਤ ਦੇ ਆਧਾਰ ਤੇ ਵਾਹਨ ਚਾਲਕ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਕੁੱਤੇ ਦੀ ਲਾਸ਼ ਨੂੰ ਪੋਸਟਮਾਰਟਮ ਲਈ ਪਸ਼ੂ ਹਸਪਤਾਲ ਭੇਜ ਦਿੱਤਾ ਗਿਆ ਹੈ। ਰਿਪੋਰਟ ਆਉਣ ਤੋਂ ਬਾਅਦ ਅਗਲੇਰੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਮਾਮਲਾ ਇਹ ਹੈ ਕਿ ਮੇਰਾ ਪਿੰਡ ਹੈ ਕਾਦੀਆਂ ਗੁੱਜਰਾਂ, ਨਾਮ ਨਾਮ ਮੇਰਾ ਹੈਗਾ ਜੀ ਨਾਨਕ ਸਿੰਘ। ਅਤੇ ਸਰ, ਬੇਨਤੀ ਇਹ ਹੈ ਕਿ ਜਿਸ ਤਰ੍ਹਾਂ ਪਹਿਲੋਂ ਇਹ ਗੱਡੀ ਮੇਰੇ 'ਤੇ ਲੱਗਾ ਚੜ੍ਹਨ, ਮੈਂ ਤਾਂ ਸਾਈਡ 'ਤੇ ਹੋ ਗਿਆ, ਭੱਜ ਗਿਆ, ਇਹਨੇ ਕੁੱਤੇ 'ਤੇ ਚਾੜ੍ਹ ਦਿੱਤੀ। ਕੁੱਤੇ 'ਤੇ ਗੱਡੀ ਚਾੜ੍ਹਨ ਤੋਂ ਬਾਅਦ ਫਿਰ ਇਹਨੇ ਗਾਲੀ ਗਲੋਚ ਵੀ ਕੀਤਾ। ਇਹਦੇ ਹੱਥ ਵਿੱਚ ਇੱਕ ਪਿਸਟਲ ਵੀ ਸੀ। ਹਾਂਜੀ, ਅਤੇ ਇਹ ਆਂਦਾ ਵੀ ਅੱਜ ਤਾਂ ਮੈਂ ਤੇਰੇ ਕੁੱਤੇ ਨੂੰ ਮਾਰਿਆ, ਹੁਣ ਤੈਨੂੰ ਗੋਲੀ ਮਾਰ ਕੇ ਮਾਰਨਾ। ਮੇਨ ਰੰਜਿਸ਼ ਸਾਡੀ ਇਹ ਹੈ ਕਿ
ਕੌਣ ਹੈ ਸਰ ਜਿਹੜੇ ਕਿ ਕਿੰਨੇ ਤੁਹਾਨੂੰ ਮਤਲਬ ਕਿ ਟਾਰਗੇਟ ਕੀਤਾ?
ਇਹ ਜਤਿੰਦਰ ਸਿੰਘ ਹੈ ਜੀ।
ਹਾਂਜੀ।
ਇੱਕ ਵਿਅਕਤੀ ਇਹਦੇ ਨਾਲ ਮੂੰਹ ਬੱਧਾ ਸੀ ਵਿੱਚ ਗੱਡੀ ਦੇ, ਹੋਰ ਸੀ ਜੀ, ਦੋ ਜਣੇ ਸੀ।
ਹੂੰ।
ਤੇ ਪਿੰਡ ਜੀ ਆਪਣੇ ਪਿੰਡ ਦੀ ਹੈ ਜੀ, ਕਾਦੀਆਂ ਪਿੰਡ ਆ ਸਾਡਾ ਤੇ ਕਾਦੀਆਂ ਗੁੱਜਰਾਂ ਜੀ ਸਰ। ਤੇ ਮੇਨ ਰੰਜਿਸ਼ ਇਹ ਰੱਖਦੇ ਆ ਕਿ ਅਸੀਂ ਮੇਰੇ ਬ੍ਰਦਰ ਰਣਜੋਤ ਸਿੰਘ, ਉਹਨੇ ਇਹਨਾਂ ਦੇ ਥੱਲੋਂ ਛੱਪੜ ਕਢਵਾਇਆ ਤੇ ਪੰਚਾਇਤੀ ਜ਼ਮੀਨ ਛਡਾਈ, ਤੇ ਇੱਕ ਇਹਨਾਂ ਨੇ ਅਠੱਤੀ ਦਰਖਤ ਸਰ ਜਿਹੜੇ ਪੰਚਾਇਤੀ ਬਿਨਾਂ ਪਰਮਿਸ਼ਨ ਤੋਂ, ਕਿਉਂਕਿ ਇਹਨਾਂ ਦੀ ਜਿਹੜੀ ਮਾਤਾ ਸੀ ਉਹ ਮੈਂਬਰ ਪੰਚਾਇਤ ਸੀ ਤੇ ਮੈਂਬਰ ਪੰਚਾਇਤ ਦੀ ਇਹਨਾਂ ਦੀ ਆੜ ਦੇ ਵਿੱਚ ਇਹਨਾਂ ਨੇ ਉਹ ਦਰਖਤ ਜਿਹੜੇ ਨਾ ਬਿਨਾਂ ਪਰਮਿਸ਼ਨ ਤੋਂ ਵੱਢ ਲਏ। ਉਹ ਇਨਕੁਆਇਰੀ ਹਜੇ ਚੱਲਦੀ ਪਈ ਆ, ਇੱਕ ਉਹਦਾ ਹਾਈ ਕੋਰਟ ਦੇ ਵਿੱਚ ਕੇਸ ਵੀ ਆ। ਇਹ ਅਸਲ ਦਬਾਅ ਬਣਾਉਂਦੇ ਨੇ ਸਾਡੇ 'ਤੇ ਵੀ ਇਹ ਰਾਜੀਨਾਮਾ ਕਰ ਲੈਣ, ਅਸੀਂ ਰਾਜੀਨਾਮਾ ਕਰਦੇ ਨਹੀਂ। ਉਹਦੇ ਚੱਕਰ 'ਚ ਸਾਨੂੰ ਵੀ ਇਹ ਇੱਦਾਂ ਵੀ ਮੇਰੇ 'ਤੇ ਗੱਡੀ ਤਾਂ ਇਹਨਾਂ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਦਬਾ ਕੇ ਤੇ ਅਸੀਂ ਰਾਜੀਨਾਮਾ ਕਰ ਲਈਏ।
ਤੇ ਸਰ, ਕਿੰਨੀ ਤਰੀਕ ਦਾ ਵਾਕਿਆ ਹੈ?
ਇਹ ਸਰ ਬਾਰਾਂ ਤਰੀਕ ਦਾ ਜੀ। ਬਾਰਾਂ।
ਇਹਦੇ ਸੰਬੰਧ ਚ ਸਰ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਸਰ, ਪਹਿਲੋਂ ਤਾਂ ਅਸੀਂ ਆਪਣੇ ਕੁੱਤੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਵੀ ਇਹਨੂੰ ਬਚਾਈਏ। ਗੁਰਦਾਸਪੁਰ ਲੈ ਕੇ ਆਉਂਦੇ ਰਹੇ ਜੀ, ਇਲਾਜ ਬੜੇ ਵਧੀਆ ਤਰੀਕੇ ਨਾਲ ਡਾਕਟਰ ਸਾਹਿਬ ਨੇ ਬਹੁਤ ਵਧੀਆ ਕੀਤਾ। ਬਾਅਦ 'ਚ ਅਸੀਂ ਪੁਲਿਸ ਨੂੰ ਕੰਪਲੇਂਟ ਕੀਤੀ, ਪੁਲਿਸ ਨੇ ਪੂਰਾ ਸਹਿਯੋਗ ਦਿੱਤਾ ਜੀ ਸਾਡਾ। ਉਹਨਾਂ ਵੀ ਪੂਰੇ ਸਮੇਂ ਸਿਰ ਜੋ ਵੀ ਬਣਦੀ ਸੀ ਕਾਰਵਾਈ ਕਰ ਦਿੱਤੀ ਹੈ ਜੀ। ਤੇ ਅਸੀਂ ਅੱਜ ਸਰ ਆਪਣਾ ਪੋਸਟਮਾਰਟਮ ਕਰਾਉਣ ਵਾਸਤੇ ਆਏ ਹਾਂ ਜੀ ਇੱਥੇ ਗੁਰਦਾਸਪੁਰ।
ਕਿੰਨੀ ਤਰੀਕ ਨੂੰ ਸਰ ਡੈਥ ਹੋਈ ਕੁੱਤੇ ਦੀ?
ਇਹ ਸਰ ਕੱਲ੍ਹ ਹੋਈ ਹੈ ਜੀ, ਕੋਈ ਦੋ ਕੁ ਵਜੇ ਦੇ, ਦੋ ਦੋ ਢਾਈ ਦਾ ਟਾਈਮ ਹੈ ਜੀ।
ਤੇ ਸਰ, ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ ਇਹਨਾਂ ਤੇ?
ਸਰ, ਐਫ ਆਈ ਆਰ ਦੇ ਦਿੱਤੀ ਹੈ ਜੀ ਤੇ ਅੱਜ ਉਹਨਾਂ ਨੇ ਪੋਸਟਮਾਰਟਮ ਕਰਾ ਰਿਹਾ ਜੀ।
ਕੀ ਮੰਗਦੇ ਆਪਾਂ ਪ੍ਰਸ਼ਾਸਨ ਤੋਂ, ਕੀ ਅਪੀਲ ਕਰਦੇ?
ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਸਰ, ਜਦੋਂ ਉਸ ਬੰਦੇ ਨੇ ਇੰਨੀਆਂ ਗਲਤੀਆਂ ਕੀਤੀਆਂ ਨੇ, ਉਹਨੂੰ ਉਹਦੀ ਗਲਤੀ ਦੀ ਸਜ਼ਾ ਮਿਲਣੀ ਚਾਹੀਦੀ ਹੈ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਬੇਜ਼ਬਾਨਾ ਸੀ ਸਰ। ਪਹਿਲਾਂ ਤਾਂ ਸਰ ਮੇਰੇ 'ਤੇ ਉਹਨੇ ਵੇਖਿਆ ਵੀ ਉਹ ਤਾਂ ਮੇਰੀ ਕਿਸਮਤ ਚੰਗੀ, ਮੈਂ ਬਚ ਗਿਆ, ਅਤੇ ਬਾਅਦ 'ਚ ਉਹ 'ਤੇ ਚੜ੍ਹਾ ਦਿੱਤੀ ਗੱਡੀ ਜੀ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਵਿਅਕਤੀਆਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਅਤੇ ਸਾਨੂੰ ਵੀ ਅਧਿਕਾਰ ਹੋਣਾ ਚਾਹੀਦਾ ਕਿ ਅਸੀਂ ਆਪਣਾ ਦੁੱਖ ਦੱਸ ਸਕੀਏ ਵੀ ਸਾਡੇ ਨਾਲ ਆਹ ਹੋ ਗਿਆ। ਹੁਣ ਬੇਜ਼ਬਾਨਾ ਸਰ ਉਹ, ਉਹ ਨਾ ਤਾਂ ਵਿਚਾਰਾ ਦੱਸ ਸਕਦਾ, ਨਾ ਕੋਈ ਬੋਲ ਸਕਦਾ, ਅਤੇ ਸਾਡੇ ਕੋਲ ਤਾਂ ਦੁੱਖ ਵੇਖਿਆ ਨਹੀਂ ਜਾਂਦਾ। ਕੋਈ ਛੋਟੇ ਹੁੰਦੇ ਨੂੰ ਅੱਜ ਦਾ ਪਾਲਿਆ ਨੂੰ ਕਾਫੀ ਟਾਈਮ ਤੋਂ ਉੱਤੇ ਰੱਖਿਆ ਹੋਇਆ ਜੀ ਅਸੀਂ, ਅਤੇ ਬੜਾ ਇਸ ਚੀਜ਼ ਨੂੰ ਮਹਿਸੂਸ ਕਰਦੇ ਹਾਂ ਕਿ ਵਿਚਾਰੇ ਦੇ ਬੇਜ਼ਬਾਨੇ ਨਾਲ ਇਹ ਬਹੁਤ ਵੱਡਾ ਜ਼ੁਲਮ ਕੀਤਾ ਜੀ ਇਹਨਾਂ ਨੇ।
ਪਿੰਡ ਗੁੱਜਰਾਂ ਕਾਦੀਆਂ ਤੋਂ ਇਹ ਨਾਨਕ ਸਿੰਘ ਦੇ ਕੁੱਤਾ ਐਕਸੀਡੈਂਟ ਕਰਕੇ ਮਾਰਿਆ ਗਿਆ ਹੈ। ਉਹਨਾਂ ਤੇ ਜਤਿੰਦਰ ਸਿੰਘ ਦੇ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹੈ, ਪਰਚਾ ਦਰਜ ਹੋ ਗਿਆ ਜੀ।
ਤੇ ਅੱਜ ਸਾਰੇ ਗੁਰਦਾਸਪੁਰ ਤੋਂ ਪੋਸਟਮਾਰਟਮ।
ਅੱਜ ਗੁਰਦਾਸਪੁਰ ਤੇ ਪੋਸਟਮਾਰਟਮ ਲਈ ਅਸੀਂ ਆ ਰਹੇ ਹਾਂ, ਉਹਦਾ ਪੋਸਟਮਾਰਟਮ ਕਰਵਾ ਰਹੇ ਹਾਂ।
ਸਰ, ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਇਹਨਾਂ ਤੇ ਕਾਰਵਾਈ ਪੂਰੀ ਸਖਤ ਕਾਰਵਾਈ ਕੀਤੀ ਜਾਵੇ।